ਹਾਂਜੀ ਪ੍ਰਧਾਨ ਜੀ, ਅ, ਧੂੜਕੋਟ ਵਾਲਿਆਂ ਦੀ ਖਾਸੀਅਤ ਹੈ ਜਿੱਧਰ ਹੋ ਜਾਂਦੇ ਹੋ ਜਾਂਦੇ, ਇਸ ਵਾਰ ਕੀ ਕਹਿ ਰਹੀ ਹੈ ਫਿਰ ਸਿਆਸਤ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jvs time ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕਿ ਸਾਡੇ ਪਿੰਡ ਪਹੁੰਚੇ ਆ। ਵੇਖੋ ਜੀ, ਸਿਆਸਤ ਜਿਹੜੀ ਆਪਾਂ ਇਹਨੂੰ ਸਿਆਸਤ ਨਹੀਂ ਕਹਿ ਸਕਦੇ, ਇਹ ਤਾਂ ਇੱਕ ਜਿਹੜੀ ਕੌਮ, ਜਿਹੜਾ ਪਰਿਵਾਰ ਨੇ ਕੌਮ ਦੀ ਖਾਤਰ ਇੱਕ ਬਲੀਦਾਨ ਦਿੱਤਾ ਬਹੁਤ ਵੱਡਾ, ਤੇ ਅੱਜ ਜਿਹੜੀ ਪੂਰੀ ਸਿੱਖ ਕੌਮ ਆ ਜਾਂ ਪੰਥ ਆ, ਉਸ ਸ਼ਹੀਦੀ ਨੂੰ ਜਾਣੀ ਜਿਹੜਾ ਸਜਦਾ ਕਰ ਰਹੀ ਹੈ ਤੇ ਅੱਜ ਉਸ ਸ਼ਹੀਦੀ ਤੇ ਸਰਧਾ ਦੇ ਫੁੱਲ ਭੇਟ ਕਰ ਰਹੀ ਹੈ। ਕਿਉਂਕਿ ਜੇ ਆਪਾਂ ਸਰਦਾਰ ਬੇਅੰਤ ਸਿੰਘ ਦੀ ਸ਼ਹੀਦੀ ਨੂੰ ਦੇਖੀਏ ਤਾਂ ਆਪਾਂ ਉਸ ਦਾ ਮੁੱਲ ਨਹੀਂ ਪਾ ਸਕਦੇ, ਪਰ ਇੱਕ ਸ਼ਰਧਾ ਦੇ ਫੁੱਲ ਭੇਟ ਕਰਨ ਵਜੋਂ ਆਪਣੀ ਇੱਕ ਇੱਕ ਵੋਟ ਉਹਨਾਂ ਦੇ ਜਿਹੜਾ ਸੁਪੁੱਤਰ ਹੈ ਸਰਬਜੀਤ ਸਿੰਘ ਖਾਲਸਾ ਨੂੰ ਪਾ ਸਕਦੇ ਹਾਂ। ਅੱਜ ਪੂਰੀ ਕੌਮ ਦਾ ਫਰਜ਼ ਬਣਦਾ ਹੈ ਕਿ ਉਹਨਾਂ ਦੇ ਹੋਣਹਾਰ ਸੁਪੁੱਤਰ ਸਰਬਜੀਤ ਸਿੰਘ ਖਾਲਸਾ ਦਾ ਸਾਥ ਦੇਈਏ, ਕਿਉਂਕਿ ਸਰਦਾਰ ਬੇਅੰਤ ਸਿੰਘ ਜੀ ਉਸ ਟਾਈਮ ਤੇ ਆਪਣੇ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦਾ ਬਦਲਾ ਨਾ ਲੈਂਦੇ ਤੇ ਸਿੱਖ ਕੌਮ ਦੀਆਂ ਡਿੱਗੀਆਂ ਹੋਈਆਂ ਪੱਗਾਂ ਨੂੰ ਦੁਬਾਰਾ ਸਿਰ ਉੱਪਰ ਨਾ ਰੱਖਦੇ, ਅੱਜ ਸ਼ਾਇਦ ਆਪਣੇ ਵਿੱਚੋਂ ਕੋਈ ਵੀ ਨਾ ਹੁੰਦਾ, ਕਿਉਂਕਿ ਬਹੁਤ ਵੱਡੀ ਕੁਰਬਾਨੀ ਆ ਸਰਦਾਰ ਬੇਅੰਤ ਸਿੰਘ ਦੀ ਸਿੱਖ ਪੰਥ ਲਈ, ਪੂਰੀ ਕੌਮ ਲਈ।
ਪਿੰਡ ਦੇ ਵਿੱਚ ਬਹੁਤ ਸਾਰੇ ਪਾਰਟੀਆਂ ਦੇ ਹੋਰ ਵੀ ਵਰਕਰ ਨੇ, ਉਹ ਵੀ ਕੰਮ ਕਰ ਰਹੇ ਨੇ। ਅ, ਕੀ ਲੱਗਦਾ ਕਿ ਇਸ ਵਾਰ ਧੂੜਕੋਟ ਦੀ ਹਵਾ ਕਿਹੜੇ ਪਾਸੇ ਨੂੰ ਜਾਊ?
ਦੇਖੋ ਜੀ, ਸਾਰਾ ਪਿੰਡ ਹੀ ਤਕਰੀਬਨ ਜਿਹੜਾ ਹੈਗਾ ਇਸ ਟਾਈਮ ਸਰਦਾਰ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਹੀ ਤੁਰ ਰਿਹਾ। ਸਾਨੂੰ ਨਹੀਂ ਲੱਗਦਾ ਵੀ ਕੋਈ ਹੋਰ ਕੋਈ ਇੱਥੇ ਵਰਕਰ ਜਾਂ ਵਰਕਰੀ ਕਰੂਗਾ ਹੋਰ ਕਿਸੇ ਪਾਰਟੀ ਦਾ, ਕਿਉਂਕਿ ਪੂਰਾ ਪਿੰਡ ਹੀ ਜਿਹੜਾ, ਪੂਰੇ ਪਿੰਡ ਦਾ ਸਾਥ ਆ ਜਿਹੜਾ ਉਹ ਸਰਦਾਰ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਹੀ ਹੈ।
ਅ, ਜਿਸ ਤਰੀਕੇ ਦੇ ਨਾਲ ਅ, ਥੋੜੇ ਦਿਨ ਹੀ ਹੋਏ ਆ, ਜਿਹੜੀ ਅ, ਸਿਆਸਤ ਦਾ ਰੁਖ ਬਿਲਕੁਲ ਬਦਲ ਚੁੱਕਿਆ, ਖਾਈ ਪਿੰਡ ਹੋ ਗਿਆ ਜਾਂ ਹੋਰ ਪਿੰਡ ਨੇ, ਮਤੇ ਪਾਏ ਜਾ ਰਹੇ ਆ ਕਿ ਇਸ ਵਕਤ ਜਿਹੜਾ ਸਰਬਜੀਤ ਸਿੰਘ ਖਾਲਸਾ ਦੇ ਬੂਥ ਲੱਗੇ ਆ, ਕੀ ਤੁਹਾਡੇ ਪਿੰਡ ਵਿੱਚ ਵੀ ਇਦਾਂ ਹੋ ਰਿਹਾ?
ਸਾਡੇ ਪਿੰਡ ਵਿੱਚ ਵੀ ਇਦਾਂ ਹੀ ਹੋ ਰਿਹਾ ਜੀ, ਚੱਲੀ ਜਾਂਦੀ ਹੈ ਗੱਲ ਤਕਰੀਬਨ। ਹੋ ਮੈਂ ਦਾ ਪੂਰੀ ਸੌ ਪਰਸੈਂਟ ਮੈਂ ਦਾ ਵੀ ਇੱਕ ਹੀ ਬੂਥ ਲੱਗੇਗਾ।
ਹਾਂਜੀ ਪ੍ਰਧਾਨ ਜੀ, ਅ, ਧੂੜਕੋਟ ਵਾਲਿਆਂ ਦੀ ਖਾਸੀਅਤ ਹੈ ਜਿੱਧਰ ਹੋ ਜਾਂਦੇ ਹੋ ਜਾਂਦੇ, ਇਸ ਵਾਰ ਕੀ ਕਹਿ ਰਹੀ ਹੈ ਫਿਰ ਸਿਆਸਤ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jvs time ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕਿ ਸਾਡੇ ਪਿੰਡ ਪਹੁੰਚੇ ਆ। ਵੇਖੋ ਜੀ, ਸਿਆਸਤ ਜਿਹੜੀ ਆਪਾਂ ਇਹਨੂੰ ਸਿਆਸਤ ਨਹੀਂ ਕਹਿ ਸਕਦੇ, ਇਹ ਤਾਂ ਇੱਕ ਜਿਹੜੀ ਕੌਮ, ਜਿਹੜਾ ਪਰਿਵਾਰ ਨੇ ਕੌਮ ਦੀ ਖਾਤਰ ਇੱਕ ਬਲੀਦਾਨ ਦਿੱਤਾ ਬਹੁਤ ਵੱਡਾ, ਤੇ ਅੱਜ ਜਿਹੜੀ ਪੂਰੀ ਸਿੱਖ ਕੌਮ ਆ ਜਾਂ ਪੰਥ ਆ, ਉਸ ਸ਼ਹੀਦੀ ਨੂੰ ਜਾਣੀ ਜਿਹੜਾ ਸਜਦਾ ਕਰ ਰਹੀ ਹੈ ਤੇ ਅੱਜ ਉਸ ਸ਼ਹੀਦੀ ਤੇ ਸਰਧਾ ਦੇ ਫੁੱਲ ਭੇਟ ਕਰ ਰਹੀ ਹੈ। ਕਿਉਂਕਿ ਜੇ ਆਪਾਂ ਸਰਦਾਰ ਬੇਅੰਤ ਸਿੰਘ ਦੀ ਸ਼ਹੀਦੀ ਨੂੰ ਦੇਖੀਏ ਤਾਂ ਆਪਾਂ ਉਸ ਦਾ ਮੁੱਲ ਨਹੀਂ ਪਾ ਸਕਦੇ, ਪਰ ਇੱਕ ਸ਼ਰਧਾ ਦੇ ਫੁੱਲ ਭੇਟ ਕਰਨ ਵਜੋਂ ਆਪਣੀ ਇੱਕ ਇੱਕ ਵੋਟ ਉਹਨਾਂ ਦੇ ਜਿਹੜਾ ਸੁਪੁੱਤਰ ਹੈ ਸਰਬਜੀਤ ਸਿੰਘ ਖਾਲਸਾ ਨੂੰ ਪਾ ਸਕਦੇ ਹਾਂ। ਅੱਜ ਪੂਰੀ ਕੌਮ ਦਾ ਫਰਜ਼ ਬਣਦਾ ਹੈ ਕਿ ਉਹਨਾਂ ਦੇ ਹੋਣਹਾਰ ਸੁਪੁੱਤਰ ਸਰਬਜੀਤ ਸਿੰਘ ਖਾਲਸਾ ਦਾ ਸਾਥ ਦੇਈਏ, ਕਿਉਂਕਿ ਸਰਦਾਰ ਬੇਅੰਤ ਸਿੰਘ ਜੀ ਉਸ ਟਾਈਮ ਤੇ ਆਪਣੇ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦਾ ਬਦਲਾ ਨਾ ਲੈਂਦੇ ਤੇ ਸਿੱਖ ਕੌਮ ਦੀਆਂ ਡਿੱਗੀਆਂ ਹੋਈਆਂ ਪੱਗਾਂ ਨੂੰ ਦੁਬਾਰਾ ਸਿਰ ਉੱਪਰ ਨਾ ਰੱਖਦੇ, ਅੱਜ ਸ਼ਾਇਦ ਆਪਣੇ ਵਿੱਚੋਂ ਕੋਈ ਵੀ ਨਾ ਹੁੰਦਾ, ਕਿਉਂਕਿ ਬਹੁਤ ਵੱਡੀ ਕੁਰਬਾਨੀ ਆ ਸਰਦਾਰ ਬੇਅੰਤ ਸਿੰਘ ਦੀ ਸਿੱਖ ਪੰਥ ਲਈ, ਪੂਰੀ ਕੌਮ ਲਈ।
ਪਿੰਡ ਦੇ ਵਿੱਚ ਬਹੁਤ ਸਾਰੇ ਪਾਰਟੀਆਂ ਦੇ ਹੋਰ ਵੀ ਵਰਕਰ ਨੇ, ਉਹ ਵੀ ਕੰਮ ਕਰ ਰਹੇ ਨੇ। ਅ, ਕੀ ਲੱਗਦਾ ਕਿ ਇਸ ਵਾਰ ਧੂੜਕੋਟ ਦੀ ਹਵਾ ਕਿਹੜੇ ਪਾਸੇ ਨੂੰ ਜਾਊ?
ਦੇਖੋ ਜੀ, ਸਾਰਾ ਪਿੰਡ ਹੀ ਤਕਰੀਬਨ ਜਿਹੜਾ ਹੈਗਾ ਇਸ ਟਾਈਮ ਸਰਦਾਰ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਹੀ ਤੁਰ ਰਿਹਾ। ਸਾਨੂੰ ਨਹੀਂ ਲੱਗਦਾ ਵੀ ਕੋਈ ਹੋਰ ਕੋਈ ਇੱਥੇ ਵਰਕਰ ਜਾਂ ਵਰਕਰੀ ਕਰੂਗਾ ਹੋਰ ਕਿਸੇ ਪਾਰਟੀ ਦਾ, ਕਿਉਂਕਿ ਪੂਰਾ ਪਿੰਡ ਹੀ ਜਿਹੜਾ, ਪੂਰੇ ਪਿੰਡ ਦਾ ਸਾਥ ਆ ਜਿਹੜਾ, ਉਹ ਸਰਦਾਰ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਹੀ ਹੈ।
ਅ, ਜਿਸ ਤਰੀਕੇ ਦੇ ਨਾਲ ਅ, ਥੋੜੇ ਦਿਨ ਹੀ ਹੋਏ ਆ, ਜਿਹੜੀ ਅ, ਸਿਆਸਤ ਦਾ ਰੁਖ ਬਿਲਕੁਲ ਬਦਲ ਚੁੱਕਿਆ, ਖਾਈ ਪਿੰਡ ਹੋ ਗਿਆ ਜਾਂ ਹੋਰ ਪਿੰਡ ਨੇ, ਮਤੇ ਪਾਏ ਜਾ ਰਹੇ ਆ ਕਿ ਇਸ ਵਕਤ ਜਿਹੜਾ ਸਰਬਜੀਤ ਸਿੰਘ ਖਾਲਸਾ ਦੇ ਬੂਥ ਲੱਗੇ ਆ, ਕੀ ਤੁਹਾਡੇ ਪਿੰਡ ਵਿੱਚ ਵੀ ਇਦਾਂ ਹੋ ਰਿਹਾ?
ਸਾਡੇ ਪਿੰਡ ਵਿੱਚ ਵੀ ਇਦਾਂ ਹੀ ਹੋ ਰਿਹਾ ਜੀ, ਚੱਲੀ ਜਾਂਦੀ ਹੈ ਗੱਲ ਤਕਰੀਬਨ। ਹੋ ਮੈਂ ਦਾ ਪੂਰੀ ਸੌ ਪਰਸੈਂਟ ਮੈਂ ਦਾ ਵੀ ਇੱਕ ਹੀ ਬੂਥ ਲੱਗੇਗਾ।